ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਹੁਣ ਭਾਰਤੀ ਰਿਜ਼ਰਵ ਬੈਂਕ ਆਫ ਇੰਡੀਆ ਯਾਨੀ ਕਿ RBI ਦੇ ਇੱਕ ਬੇਹੱਦ ਵੱਡੇ ਫੈਸਲੇ ਤੋਂ ਬਾਅਦ ਰੈਪੋ ਰੇਟ ਦੇ 50 ਬੇਸਿਸ ਪੁਆਇੰਟ ਵਿੱਚ ਕਟੌਤੀ ਕਰ ਦਿੱਤੀ ਗਈ ਹੈ, ਯਾਨੀ ਕਿ ਹੁਣ ਰੈਪੋ ਰੇਟ ਦੇ ਵਿੱਚ ਕਟੌਤੀ ਹੋ ਗਈ ਹੈ। ਦਰਅਸਲ ਦੱਸ ਦਈਏ ਕਿ ਹੁਣ 50 ਬੇਸਿਸ ਪੁਆਇੰਟ 'ਚ ਕਟੌਤੀ ਹੋਣ ਤੋਂ ਬਾਅਦ ਹੁਣ ਨਵੇਂ ਰੇਟ 5.50% ਬਣ ਚੁੱਕੇ ਨੇ। ਤਾਂ ਇਸ ਕਟੌਤੀ ਤੋਂ ਬਾਅਦ ਕਈ ਬੈਂਕ ਵਾਲੇ ਜਿਹੜੇ ਨੇ, ਉਹਨਾਂ ਨੂੰ ਵੀ ਆਪਣੇ ਕਰਜ਼ੇ ਤੇ ਵਿਆਜ ਦੀਆਂ ਦਰਾਂ ਨੂੰ ਘਟਾਉਣਾ ਜ਼ਰੂਰੀ ਹੋ ਗਿਆ ਹੈ, ਯਾਨੀ ਕਿ ਉਹ ਵੀ ਉਹਨਾਂ ਦੇ ਵੱਲੋਂ ਵੀ ਘਟਾਇਆ ਗਿਆ ਔਰ ਜਿਨ੍ਹਾਂ ਨੇ ਲੋਨ ਲਏ ਨੇ, ਉਹਨਾਂ ਲੋਕਾਂ ਦੇ ਲਈ ਖਾਸ ਕਰਕੇ ਇੱਕ ਵੱਡੀ ਖਬਰ ਆ ਚੁੱਕੀ ਹੈ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਜਾਣਕਾਰੀ ਇਹ ਵੀ ਸਾਹਮਣੇ ਆ ਚੁੱਕੀ ਹੈ, ਜਿਨ੍ਹਾਂ ਨੇ ਪਹਿਲਾਂ ਹੀ ਲੋਨ ਲਏ ਹੋਏ ਨੇ, ਉਹਨਾਂ ਦੀ EMI ਦੇ ਵਿੱਚ ਵੀ ਕਟੌਤੀ ਕੀਤੀ ਜਾਵੇਗੀ। ਇੱਕ ਬੇਹੱਦ ਅਹਿਮ ਖਬਰ ਹੈ। ਦੂਸਰੇ ਪਾਸੇ ਜੇ ਗੱਲ ਕਰ ਲਈਏ ਤਾਂ ਲਗਾਤਾਰ ਇਹ ਮਾਮਲੇ ਸੋਸ਼ਲ ਮੀਡੀਆ ਤੇ ਭਖ ਰਹੇ ਨੇ ਔਰ ਜਿਸ ਨੂੰ ਲੈ ਕੇ ਹੁਣ RBI ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ ਹੈ ਤੇ ਹੁਣ ਪੰਜਾਬ ਨੈਸ਼ਨਲ ਬੈਂਕ, PNB bank ਦੇ ਵੱਲੋਂ ਵੀ ਆਪਣੇ ਰੈਪੋ ਰੇਟ ਦੇ ਵਿੱਚ ਜਿੱਥੇ ਕਟੌਤੀ ਕੀਤੀ ਗਈ ਹੈ, ਇਹ ਦਰਾਂ ਘਟੀਆਂ ਨੇ ਤੇ ਜਿੱਥੇ ਕਿ 8.85% ਤੋਂ ਇਸ ਨੂੰ ਘਟਾ ਕੇ 8.35% ਕਰ ਦਿੱਤਾ ਗਿਆ ਹੈ ਤੇ ਜਿਹੜਾ ਇੰਡੀਆ ਬੈਂਕ ਜਿਹੜਾ ਵਾ, ਉਸ ਦੇ ਵਿੱਚ ਵੀ ਇਹ ਕਟੌਤੀ ਹੋਈ ਹੈ, 8.85% ਨੂੰ ਘਟਾ ਕੇ 8.35% ਜਿਹੜਾ ਰੈਪੋ ਰੇਟ ਕਰ ਦਿੱਤਾ ਗਿਆ ਹੈ। ਯਾਨੀ ਕਿ ਹੁਣ ਇਹ ਜਿਹੜੀਆਂ ਕਰਜ਼ੇ ਦੀਆਂ ਦਰਾਂ ਨੇ, ਉਹਨਾਂ ਦੇ ਵਿੱਚ ਕਟੌਤੀ ਕਰਨੀ ਪਵੇਗੀ, ਜਿਸ ਨਾਲ ਲੋਨ ਜਿਹੜਾ ਲੋਕਾਂ ਨੇ ਲਿਆ ਹੋਇਆ, ਉਹਨਾਂ ਦੀ EMI ਦੇ ਵਿੱਚ ਕਟੌਤੀ ਹੋਵੇਗੀ ਔਰ ਜਿਨ੍ਹਾਂ ਨੇ ਲੋਨ ਲੈਣਾ ਹੈ, ਉਹਨਾਂ ਨੂੰ ਵੀ ਵੱਡੇ ਪੱਧਰ ਦੀ ਰਾਹਤ ਜਿਹੜੀ ਆ ਮਿਲਣ ਵਾਲੀ ਹੈ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਤੇ ਦਰਅਸਲ ਦੱਸ ਦਈਏ ਕਿ ਭਾਰਤੀ ਰਿਜ਼ਰਵ ਬੈਂਕ ਆਫ ਇੰਡੀਆ RBI ਦੇ ਵੱਲੋਂ ਇੱਕ ਬੇਹੱਦ ਵੱਡਾ ਫੈਸਲਾ ਲਿੱਤਾ ਗਿਆ ਤੇ ਇਸ ਫੈਸਲੇ ਦੇ ਵਿੱਚ ਰੈਪੋ ਰੇਟ ਦੇ 50 ਬੇਸਿਸ ਪੁਆਇੰਟ ਘਟਾ ਕੇ ਹੁਣ ਵੱਡੇ ਪੱਧਰ ਦੀ ਰਾਹਤ ਜਿਹੜੀ ਆ ਦਿੱਤੀ ਹੈ। ਇਸ ਦੇ ਨਾਲ ਬੈਂਕਾਂ ਵਾਲਿਆਂ ਨੂੰ ਵੀ ਆਪਣੀਆਂ ਦਰਾਂ ਦੇ ਵਿੱਚ ਜਿਹੜੇ ਕਰਜ਼ੇ ਤੇ ਵਿਆਜ ਦੀ ਦਰਾਂ 'ਚ ਇੱਕ ਜਿਹੜੀ ਕਟੌਤੀ ਕਰਨੀ ਪੈ ਰਹੀ ਹੈ, ਯਾਨੀ ਕਿ ਹੁਣ ਉਹ ਘੱਟ ਹੋਣਗੀਆਂ, ਜਿਸ ਨਾਲ ਵੱਡੇ ਪੱਧਰ ਦਾ ਜਿਹੜੀ ਇੱਕ ਰਾਹਤ ਜਿਹੜੀ ਆ, ਫਾਇਦਾ ਜਿਹੜਾ ਵਾ ਹੁਣ ਲੋਕਾਂ ਨੂੰ ਹੋਣ ਵਾਲਾ ਹੈ। ਇਹ ਖਬਰ ਤੁਹਾਡੇ ਲਈ, ਲੋਕਾਂ ਦੇ ਲਈ ਖਾਸ ਕਰਕੇ ਜਿਹੜੀ ਸਾਹਮਣੇ ਆਈ ਹੈ, ਕਿਉਂਕਿ ਭਾਰਤੀ ਰਿਜ਼ਰਵ ਬੈਂਕ ਆਫ ਇੰਡੀਆ ਦੇ ਵੱਲੋਂ ਇੱਕ ਫੈਸਲਾ ਲਿੱਤਾ ਗਿਆ ਹੈ, ਯਾਨੀ ਕਿ ਹੁਣ ਰੈਪੋ ਰੇਟ ਦੇ ਵਿੱਚ ਕਟੌਤੀ ਤਾਂ ਹੁਣ ਜਿਹੜੀਆਂ ਕਰਜ਼ੇ ਤੇ ਵਿਆਜ ਦੀਆਂ ਦਰਾਂ ਨੇ, ਉਹਨਾਂ ਦੇ ਵਿੱਚ ਵੀ ਕਟੌਤੀ ਹੋ ਗਈ ਹੈ ਤੇ ਕਈ ਬੈਂਕਾਂ ਵਾਲਿਆਂ ਨੇ ਹੁਣ ਇਹ ਵੱਡੇ ਫੈਸਲੇ ਲੈ ਲਏ ਨੇ ਤਾਂ ਬੈਂਕਾਂ ਵਾਲਿਆਂ ਨੂੰ ਵੀ ਇਹ ਕਦਮ ਜਿਹੜਾ ਚੱਕਣਾ ਪਿਆ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ, ਤਾਂ ਕਿ ਜਿਹੜੀ ਖਬਰ ਆ ਲੋਕਾਂ ਤੱਕ ਪਹੁੰਚੇ ਔਰ ਲੋਕ ਕਿਸ ਕਦਰ ਹੁਣ ਇਸ ਚੀਜ਼ਾਂ ਦਾ ਫਾਇਦਾ ਲੈਣਗੇ। ਜਿਨ੍ਹਾਂ ਨੇ ਲੋਨ ਲਏ ਹੋਏ ਨੇ ਜਾਂ ਜਿਨ੍ਹਾਂ ਨੇ ਲੈਣੇ ਨੇ, ਉਹਨਾਂ ਦੇ ਲਈ ਇੱਕ ਬਹੁਤ ਖਾਸ ਵਾਲੀ ਖਬਰ ਹੈ, ਕਿਉਂਕਿ ਹੁਣ ਇਹਨਾਂ ਦਰਾਂ ਦੇ ਵਿੱਚ ਕਟੌਤੀ ਹੋਵੇਗੀ ਔਰ ਜਿਹੜੀ EMIs ਜਿਹੜੀਆਂ ਪਹਿਲਾਂ ਹੀ ਭਰ ਰਹੇ ਆ, ਉਹਨਾਂ ਨੂੰ ਵੀ ਬਹੁਤ ਵੱਡੇ ਪੱਧਰ ਦਾ ਰਾਹਤ ਜਿਹੜੀ ਮਿਲਣ ਵਾਲੀ ਹੈ, ਕਿਉਂਕਿ ਹੁਣ ਤੁਹਾਡੀਆਂ ਇਹਨਾਂ ਦਰਾਂ ਦੇ ਵਿੱਚ ਕਟੌਤੀ ਕੀਤੀ ਜਾਵੇਗੀ, ਯਾਨੀ ਕਿ ਜਿੰਨੀਆਂ EMIs ਤੁਸੀਂ ਭਰ ਰਹੇ ਹੋ, ਉਸ ਤੋਂ ਤੁਹਾਨੂੰ ਘੱਟ ਪੈਸੇ ਦੇਣੇ ਪੈਣਗੇ। ਇਹ ਖਾਸ ਖਬਰ ਹੈ, ਇਸ ਨੂੰ ਸ਼ੇਅਰ ਕਰੋ, ਲੋਕਾਂ ਤੱਕ ਪਹੁੰਚਾਓ ਤਾਂ ਕਿ ਜਾਣਕਾਰੀ ਲੋਕਾਂ ਤੱਕ ਪਹੁੰਚੇ ਔਰ ਲੋਕਾਂ ਨੂੰ ਕੁਝ ਰਾਹਤ ਜਿਹੜੀ ਹੈ ਮਿਲ ਸਕੇ।